ਅੱਜ ਦੀ।
ਅ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅੰਧੀ ਗਾਂਧੀ ਜੀ ਆਈਪੀਐਸ ਔਰ ਸਾਰੀ ਜਿਹੜੀ ਸਾਡੀ ਟੀਮ ਹੈ, ਉਹ ਦਿਨ ਬ ਦਿਨ ਅਸੀਂ ਨਸ਼ਿਆਂ ਦੀ ਰੋਕਥਾਮ ਵਾਸਤੇ ਔਰ ਮਾੜੇ ਅਨਸਰਾਂ ਨੂੰ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਅਸੀਂ ਰੋਜ਼-ਵਾ ਰੋਜ਼ ਆਪਣਾ ਪਲਾਨ ਬਣਾ ਕੇ ਆਪਰੇਸ਼ਨ ਕਰਦੇ ਰਹਿੰਦੇ, ਸਰਚ ਆਪਰੇਸ਼ਨ ਕਰਦੇ ਰਹਿੰਦੇ, ਗਸ਼ਤ ਕਰਦੇ ਰਹਿੰਦੇ, ਤਾਂ ਜੋ ਅ, ਨਸ਼ੀਲੇ ਪਦਾਰਥਾਂ ਦੀ ਜਿਹੜੀ ਹੈਗੀ ਹੈ ਉਹਦੀ ਰੋਕਥਾਮ ਲਈ ਉਪਰਾਲੇ ਕੀਤੇ ਜਾ ਸਕਣ। ਤੇ ਇਸ ਸੰਬੰਧ ਦੇ ਵਿੱਚ ਅਸੀਂ ਅੱਜ ਪਿੰਡ ਮਾਣੂਕੇ ਸਰਚ ਆਪਰੇਸ਼ਨ ਕੀਤਾ ਹੈ ਜੀ।
ਸਰ, ਕੋਈ ਅ, ਨਸ਼ੀਲਾ ਪਦਾਰਥ ਜਾਂ ਕੋਈ ਅ, ਉਹੋ ਜਿਹਾ ਸਮਾਜ ਅ, ਜਿਹੜਾ ਅਸਮਾਜਿਕ ਤੱਤ ਤੱਤ ਕੋਈ ਮਿਲਿਆ?
ਦੇਖੋ ਜੀ, ਸਾਡਾ ਚੱਲ ਰਿਹਾ ਆਪਰੇਸ਼ਨ। ਅਸੀਂ ਜਿੰਨੇ ਕੁ ਸਾਨੂੰ ਇਤਲਾਹ ਮਿਲਦੀ ਹੈ, ਸਾਨੂੰ ਕੋਈ ਸੋਰਸ ਇਤਲਾਹ ਦਿੰਦੇ ਨੇ ਕਿ ਫਟਾਫਟ ਅਮ, ਫਲਾਣਾ ਫਲਾਣਾ ਅਨਸਰ ਜਿਹੜਾ ਉਹ ਨਸ਼ੀਲੇ ਪਦਾਰਥ ਵੇਚਦਾ ਹੋਵੇ, ਅਸੀਂ ਉੱਥੇ ਸਰਚ ਕੀਤੀ ਹੈ, ਤਸਦੀਕ ਕਰ ਰਹੇ ਹਾਂ, ਦੇਖ ਰਹੇ ਹਾਂ। ਜੇ ਅਗਰ ਕੋਈ ਨਾ ਕੋਈ ਨਸ਼ੀਲਾ ਪਦਾਰਥ ਜਾਂ ਮਾੜਾ ਅਨਸਰ ਮਿਲਿਆ ਤਾਂ ਉਹਦੇ ਖਿਲਾਫ ਤੁਰੰਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹੁਣ ਤੱਕ ਸਰ ਕਿੰਨੇ ਪਿੰਡਾਂ ਦੇ ਵਿੱਚ ਕਾਸ ਆਪਰੇਸ਼ਨ ਹੋ ਚੁੱਕਾ?
ਸਾਡਾ ਰੋਜ਼ ਦਾ ਹੁੰਦਾ ਜੀ। ਅੱਜ ਸਾਡਾ ਮਾਣੂਕੇ ਪਿੰਡ ਸੀਗਾ ਤੇ ਇਸੇ ਤਰ੍ਹਾਂ ਹੀ ਮੇਰੇ ਥਾਣੇ ਦੇ ਵਿੱਚ ਪਿੰਡ ਹਿੰਮਤਪੁਰਾ ਹੈ, ਉੱਥੇ ਵੀ ਸਾਡਾ ਕਾਸ ਆਪਰੇਸ਼ਨ ਚੱਲਦਾ ਹੈ। ਜ਼ਿਲ੍ਹਾ ਮੋਗਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਆਪਣਾ ਇਹ ਪ੍ਰੋਗਰਾਮ ਉਲੀਕਿਆ ਹੈ, ਉਹ ਉਹਦੇ ਸੰਬੰਧ ਵਿੱਚ ਹੀ ਜਿਹੜਾ ਆਪਰੇਸ਼ਨ ਚੱਲ ਰਿਹਾ ਜੀ।
ਅੱਜ ਦੀ।
ਅ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅੰਧੀ ਗਾਂਧੀ ਜੀ ਆਈਪੀਐਸ ਔਰ ਸਾਰੀ ਜਿਹੜੀ ਸਾਡੀ ਟੀਮ ਹੈ, ਉਹ ਦਿਨ ਬ ਦਿਨ ਅਸੀਂ ਨਸ਼ਿਆਂ ਦੀ ਰੋਕਥਾਮ ਵਾਸਤੇ ਔਰ ਮਾੜੇ ਅਨਸਰਾਂ ਨੂੰ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਅਸੀਂ ਰੋਜ਼-ਵਾ ਰੋਜ਼ ਆਪਣਾ ਪਲਾਨ ਬਣਾ ਕੇ ਆਪਰੇਸ਼ਨ ਕਰਦੇ ਰਹਿੰਦੇ, ਸਰਚ ਆਪਰੇਸ਼ਨ ਕਰਦੇ ਰਹਿੰਦੇ, ਗਸ਼ਤ ਕਰਦੇ ਰਹਿੰਦੇ, ਤਾਂ ਜੋ ਅ, ਨਸ਼ੀਲੇ ਪਦਾਰਥਾਂ ਦੀ ਜਿਹੜੀ ਹੈਗੀ ਹੈ ਉਹਦੀ ਰੋਕਥਾਮ ਲਈ ਉਪਰਾਲੇ ਕੀਤੇ ਜਾ ਸਕਣ। ਤੇ ਇਸ ਸੰਬੰਧ ਦੇ ਵਿੱਚ ਅਸੀਂ ਅੱਜ ਪਿੰਡ ਮਾਣੂਕੇ ਸਰਚ ਆਪਰੇਸ਼ਨ ਕੀਤਾ ਹੈ ਜੀ।
ਸਰ, ਕੋਈ ਅ, ਨਸ਼ੀਲਾ ਪਦਾਰਥ ਜਾਂ ਕੋਈ ਅ, ਉਹੋ ਜਿਹਾ ਸਮਾਜ ਅ, ਜਿਹੜਾ ਅਸਮਾਜਿਕ ਤੱਤ ਤੱਤ ਕੋਈ ਮਿਲਿਆ?
ਦੇਖੋ ਜੀ, ਸਾਡਾ ਚੱਲ ਰਿਹਾ ਆਪਰੇਸ਼ਨ। ਅਸੀਂ ਜਿੰਨੇ ਕੁ ਸਾਨੂੰ ਇਤਲਾਹ ਮਿਲਦੀ ਹੈ, ਸਾਨੂੰ ਕੋਈ ਸੋਰਸ ਇਤਲਾਹ ਦਿੰਦੇ ਨੇ ਕਿ ਫਟਾਫਟ ਅਮ, ਫਲਾਣਾ ਫਲਾਣਾ ਅਨਸਰ ਜਿਹੜਾ ਉਹ ਨਸ਼ੀਲੇ ਪਦਾਰਥ ਵੇਚਦਾ ਹੋਵੇ, ਅਸੀਂ ਉੱਥੇ ਸਰਚ ਕੀਤੀ ਹੈ, ਤਸਦੀਕ ਕਰ ਰਹੇ ਹਾਂ, ਦੇਖ ਰਹੇ ਹਾਂ। ਜੇ ਅਗਰ ਕੋਈ ਨਾ ਕੋਈ ਨਸ਼ੀਲਾ ਪਦਾਰਥ ਜਾਂ ਮਾੜਾ ਅਨਸਰ ਮਿਲਿਆ ਤਾਂ ਉਹਦੇ ਖਿਲਾਫ ਤੁਰੰਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹੁਣ ਤੱਕ ਸਰ ਕਿੰਨੇ ਪਿੰਡਾਂ ਦੇ ਵਿੱਚ ਕਾਸ ਆਪਰੇਸ਼ਨ ਹੋ ਚੁੱਕਾ?
ਸਾਡਾ ਰੋਜ਼ ਦਾ ਹੁੰਦਾ ਜੀ। ਅੱਜ ਸਾਡਾ ਮਾਣੂਕੇ ਪਿੰਡ ਸੀਗਾ ਤੇ ਇਸੇ ਤਰ੍ਹਾਂ ਹੀ ਮੇਰੇ ਥਾਣੇ ਦੇ ਵਿੱਚ ਪਿੰਡ ਹਿੰਮਤਪੁਰਾ ਹੈ, ਉੱਥੇ ਵੀ ਸਾਡਾ ਕਾਸ ਆਪਰੇਸ਼ਨ ਚੱਲਦਾ ਹੈ। ਜ਼ਿਲ੍ਹਾ ਮੋਗਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਆਪਣਾ ਇਹ ਪ੍ਰੋਗਰਾਮ ਉਲੀਕਿਆ ਹੈ, ਉਹ ਉਹਦੇ ਸੰਬੰਧ ਵਿੱਚ ਹੀ ਜਿਹੜਾ ਆਪਰੇਸ਼ਨ ਚੱਲ ਰਿਹਾ ਜੀ।